ਰਾਕੇ ਨਾਲ ਵੀ ਉਹੀ ਕੰਮ ਵਾਪਰਿਆ ਜਿਹੜਾ ਚਮਕੀਲੇ ਨਾਲ ਵਾਪਰਿਆ। ਕਹਿਣ ਦਾ ਮਤਲਬ ਦੋਸਤੋ ਹੋਈ ਇਦਾਂ ਕਿ ਅਮਲੀ ਐਂਥਮ ਗਾਣਾ ਜਦੋਂ ਰਾਕੇ ਦਾ ਸੁਪਰ ਡੁੱਪਰ ਹਿੱਟ ਹੋ ਗਿਆ, ਤਾਂ ਚਮਕੀਲੇ ਦੇ ਜਦੋਂ ਗਾਣੇ ਹਿੱਟ ਹੋਏ ਸੀ, ਜਿਵੇਂ ਉਹਦੇ ਮਗਰ ਲੋਕ ਪੈ ਗਏ ਸੀ, ਇਹ ਤਾਂ ਮਾੜੇ ਗਾਉਂਦਾ ਆ, ਡਬਲ ਮੀਨਿੰਗ ਗਾਉਂਦਾ, ਇਸੇ ਤਰ੍ਹਾਂ ਰਾਕੇ ਦੇ ਮਗਰ ਕੁਝ ਲੋਕ ਪੈ ਗਏ ਵੀ ਭਾਈ ਇਹ ਤਾਂ ਗਾਣੇ ਹੀ ਨਸ਼ਿਆਂ ਵਾਲੇ ਗਾਉਂਦਾ, ਇਸ ਤਰ੍ਹਾਂ ਗਾਉਂਦਾ, ਐਂ ਗਾਉਂਦਾ। ਜਿਹੜੀ ਰਾਕੇ ਦੀ ਲੈਅ ਬਣੀ ਸੀਗੀ, ਜਿਸ ਤਰੀਕੇ ਨਾਲ ਉਹਦਾ ਗਾਣਾ ਹਿੱਟ ਹੋਇਆ ਸੀ, ਉਹਨੇ ਬੜਾ ਬੁਲੰਦੀਆਂ ਨੂੰ ਛੂਹਣਾ ਸੀ, ਪਰ ਇਹਨਾਂ ਲੋਕਾਂ ਨੇ ਉਹਨੂੰ ਚਮਕੀਲੇ ਵਾਂਗ ਘੇਰਿਆ, ਜਿਵੇਂ ਚਮਕੀਲੇ ਨਾਲ ਕੀਤੀ ਸੀ ਉਸੇ ਤਰ੍ਹਾਂ, ਤੇ ਰਾਕੇ ਤੋਂ ਗਾਣੇ ਗਾਣੇ ਛਡਾ ਤੇ ਹੋਰ ਪਾਸੇ ਨੂੰ ਤੋਰ ਦਿੱਤਾ। ਜਦੋਂ ਹੋਰ ਪਾਸੇ ਨੂੰ ਤੋਰ ਦਿੱਤਾ ਤੇ ਉਹ ਗੱਲ ਨਹੀਂ ਬਣੀ, ਕਿਉਂਕਿ ਜਿਹੜੀ ਇੱਕ ਕਲਮ ਹੁੰਦੀ ਹੈ ਨਾ, ਜਿਸ ਪਾਸੇ ਨੂੰ ਜਿੱਦਾਂ ਦੀ, ਫਿਰ ਲੋਕ ਉੱਦਾਂ ਦੀ ਉਮੀਦ ਕਰਦੇ ਸੀ। ਰਾਕੇ ਤੋਂ ਲੋਕ ਫਿਰ ਉਸੇ ਤਰ੍ਹਾਂ ਦੀ ਉਮੀਦ ਕਰ ਰਹੇ ਸੀ ਵੀ ਅਮਲੀ ਐਂਥਮ ਵਰਗੇ ਗੀਤ ਹੋਰ ਲੈ ਕੇ ਆਊਗਾ, ਤੇ ਗਾਣਾ ਲੋਕਾਂ ਨਾਲ ਜੁੜਿਆ ਹੋਇਆ, ਮੈਨੂੰ ਉਹ 'ਚ ਕੁਝ ਬੁਰਾਈ ਲੱਗੀ ਨਹੀਂ ਸੀ। ਤੇ ਇਹ ਇਹਨਾਂ ਨੇ ਬਸ ਖੇਡ ਖੇਡਿਆ ਤਾਂ ਕਿ ਕਿਤੇ ਬਹੁਤਾ ਮੁੰਡਾ ਚੱਲ ਨਾ ਜਾਵੇ, ਕਿਉਂਕਿ ਨਵਾਂ ਮੁੰਡਾ ਸੀ, ਬੁਲੰਦੀਆਂ ਨੂੰ ਛੂਹਣਾ ਸੀ, ਸਿੰਗਰ ਵੀ ਵਧੀਆ ਆ, ਮਿਊਜ਼ਿਕ ਵੀ ਆਪ ਤਿਆਰ ਕਰਦਾ ਸੀ। ਤਾਂ ਜੀ ਇਨੀ ਰਾਕੇ ਨੂੰ ਡੱਕਣ ਲਈ ਇੱਕ ਚਾਲਬੰਦੀ, ਘੇਰਾਬੰਦੀ ਕਰਕੇ, ਸਾਜ਼ਿਸ਼ਾਂ ਚੱਲ ਕੇ, ਆਹ ਹੀ ਕੰਮ ਇਹ ਲੋਕ ਚਮਕੀਲੇ ਨਾਲ ਕਰਦੇ ਸੀ, ਉਹੀ ਕੰਮ ਇਹਨਾਂ ਲੋਕਾਂ ਨੇ ਰਾਕੇ ਨਾਲ ਕੀਤਾ। ਸੋ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਿਓ। ਬਾਕੀ ਗੱਲਬਾਤ ਮੈਂ ਰਾਕੇ ਤੇ ਚਮਕੀਲੇ ਬਾਰੇ ਅਗਲੀ ਵੀਡੀਓ 'ਚ ਲੈ ਕੇ ਆਉਂਗਾ।